ਇੱਕ ਤਾਜੀ ਸੂਈ ਹੋਈ ਗਾਂ ਲੈ ਕੇ ਆ ਗਏ ਬਾਈ ਜੀ, ਬਹੁਤ ਸੋਹਣੀ। ਆਪਾਂ ਕਿਸਾਨ ਵੀਰ ਦੇ ਘਰ ਦੀ ਗਾਂ ਲੈ ਕੇ ਆਏ ਆ ਬਾਈ, ਕਿਸਾਨ ਵੀਰ ਦੇ ਘਰੇ ਖੜੀ ਆ, ਦੇਖ ਸਕਦੇ ਆਪਾਂ। ਤਾਜੀ ਸੂਈ ਹੋਈ ਗਾਂ ਬਾਈ ਜੀ, ਪੰਜ ਤੋਂ ਛੇ ਦਿਨ ਗਾਈ ਨੂੰ ਸੂਈ ਨੂੰ ਹੋਏ ਨੇ। ਮਗਰ ਬਾਈ ਬੱਚੀ ਆ ਪਿਓਰ ਜਰਸੀ ਦੀ। ਕੱਦ ਕਾਠ ਆਪਾਂ ਦੇਖ ਸਕਦੇ ਹਾਂ ਗਾਂ ਦਾ ਬਾਈ, ਚੰਗਾ ਕੱਦ ਕਾਠ ਹੈਗਾ ਤੇ ਵੱਡੇ ਸਾਈਜ਼ ਵਾਲੀ ਗਾਂ ਬਾਈ ਦੇਖ ਸਕਦੇ ਹਾਂ ਆਪਾਂ। ਤੇ ਦੂਜੇ ਸੂਏ ਸੂਈ ਆ ਬਾਈ। ਪਹਿਲੇ ਸੂਏ ਦੇ ਰਿਕਾਰਡ ਦੀ ਗੱਲ ਕਰੀਏ ਬਾਈ, ਪੱਚੀ ਲੀਟਰ ਪਹਿਲੇ ਸੂਏ ਦਾ ਰਿਕਾਰਡ ਸੀਗਾ ਤੇ ਅਠਾਰਾਂ ਤੋਂ ਉੱਨੀ ਕਿਲੋ ਬਾਈ ਇਸ ਟਾਈਮ ਬੌਲੀ ਤਿਆਰ ਆ ਗਾਈ ਥੱਲੇ ਤੇ ਪੱਚੀ ਲੀਟਰ ਪਲੱਸ ਬਾਈ ਆਸ ਆ ਇਸ ਵਾਰ ਦੁਬਾਰੇ। ਤੇ ਕੱਦ ਕਾਠ ਆਪਾਂ ਦੇਖ ਸਕਦੇ ਹਾਂ ਬਾਈ, ਚੰਗੇ ਕੱਦ ਕਾਠ ਦੀ ਗਾਂ ਜੀ। ਹਵਾਨਾ ਜਿਹੜਾ ਬਾਈ ਚੈੱਕ ਕਰ ਸਕਦੇ ਹਾਂ ਆਪਾਂ, ਚਾਰ ਥਣ ਨੇ ਪੂਰੇ, ਥਣ ਲੇਵੇ ਦੀ ਗਾਂ ਪੂਰੀ ਸਾਫ ਆ ਜੀ ਤੇ ਚਾਰੇ ਥਣਾਂ ਦੀ ਬਾਈ ਜ਼ਿੰਮੇਵਾਰੀ ਹੋਊ ਬਾਈ ਦੀ ਪੂਰੀ। ਬਾਕੀ ਕੱਦ ਕਾਠ ਆਪਾਂ ਦੇਖ ਸਕਦੇ ਹਾਂ ਬਾਈ, ਚੰਗੇ ਕੱਦ ਕਾਠ ਵਾਲੀ ਗਾਂ, ਠੰਡੀ ਸੀਲ ਪੂਰੀ ਹੈ ਤੇ ਮਰਜ਼ੀ ਬਾਈ ਥੱਲੇ ਚੋ ਸਕਦੇ ਹਾਂ ਬਾਈ ਆਪਾਂ। ਤੇ ਅਠਾਰਾਂ ਤੋਂ ਉੱਨੀ ਕਿਲੋ ਬਾਈ ਹਾਂ ਦੁੱਧ ਤਿਆਰ ਹੈ ਇਸ ਟਾਈਮ ਤੇ ਪੰਜ ਤੋਂ ਛੇ ਦਿਨ ਬਾਈ ਸਾਰੀ ਸੂਈ ਨੂੰ ਹੋਏ ਨੇ ਜੀ ਤੇ ਦੁੱਧ ਬਾਈ ਵਧਣਾ ਹਜੇ ਗਾਈ ਨੇ ਹੋਰ। ਬਾਕੀ ਆਪਾਂ ਦੇਖ ਸਕਦੇ ਹਾਂ ਪਿੱਠ ਪੁੜੇ ਦੀ ਪੂਰੀ ਸਾਫ ਆ ਬਾਈ ਤੇ ਠੰਡੀ ਸੀਲ ਪੂਰੀ ਆ। ਰੇਟ ਦੀ ਗੱਲ ਕਰੀਏ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਬਾਈ ਵੱਲੋਂ ਡਿਮਾਂਡ ਆ ਬਾਈ, ਕੋਈ ਫਿਕਸ ਰੇਟ ਨਹੀਂ ਜਾਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਏਰੀਆ ਬਾਈ ਦਾ ਹੈਗਾ ਬਾਈ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਤੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਗਾਈ ਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ।